ਰਹਿੰਦੀ ਹੈਗੀ। ਮੈਂ ਤਾਂ ਆਪਦੇ ਪੇਕੇ ਜਾਂਦੀ ਨਾ, ਮੈਂ ਨਹੀਂ ਕੁਝ ਵੀ ਸੁਣਨਾ।
ਉਹ ਤੂੰ ਗੱਲ ਤਾਂ ਸੁਣ। ਉਹ ਲੈ ਫੜਾ ਉਰੇ, ਫੜਾ ਮੈਨੂੰ।
ਨਾ, ਮੈਂ ਨਹੀਂ ਕੁਝ ਵੀ ਸੁਣਨਾ ਹੁਣ, ਮੈਂ ਨਹੀਂ ਰਹਿਣਾ ਹੈਗਾ ਨਾ।
ਤੂੰ ਰਹਿਣ। ਉਹ ਆ ਜਾ ਛੇਤੀ, ਲੇਟ ਕਰਾ ਤੇ ਦੇਖ ਲੈ ਤੈਂ। ਹੁਣ ਚੱਲਦੀਆਂ, ਹੁਣ ਚੱਲਦੀਆਂ, ਇੰਨਾ ਟਾਈਮ ਕਰਾਤਾ।
ਕੋਈ ਨਾ ਜੀ, ਹੁਣ ਤੁਹਾਨੂੰ ਪਤਾ ਤਾਂ ਹੈਗਾ ਵੀ ਹੁਣ ਟਾਈਮ ਤਾਂ ਲੱਗ ਹੀ ਜਾਂਦਾ ਹੁੰਦਾ।
ਆ ਜਾ, ਹੋਰ ਖੇਤ ਵੀ ਗੇੜਾ ਮਾਰ ਕੇ ਆਉਣਾ ਦੱਸ।
ਹਾਂ ਬਸ ਕੋਈ ਨਾ, ਤੁਸੀਂ ਕੱਪੜੇ ਬਦਲ ਲਓ, ਜਾ ਆਓ। ਮੈਂ ਹਾਂ, ਮੈਂ ਵੀ ਘਰ ਦੇ ਕੰਮ ਜੇ ਕਰਾਂ।
ਚੱਲ ਮੈਂ ਕੱਪੜੇ ਬਦਲ ਕੇ ਜਾਣਾ ਹੁਣ। ਚਾਹ ਚੂ ਬਾਅਦ ਚ ਹੀ ਪੀਊਂਗਾ, ਉੱਥੇ ਪੀਤੀ ਤਾਂ ਹੋਈ ਆ ਹੁਣ ਵਿਆਹ 'ਚ।
ਚੰਗਾ ਜੀ, ਠੀਕ ਹੈ ਫਿਰ ਮੈਂ ਜਾ ਆਓ ਤੁਸੀਂ ਖੇਤ, ਮੈਂ ਵੀ ਇੰਨੇ ਆਪਦੇ ਕੱਪੜੇ ਬਦਲ ਕੇ ਘਰ ਦਾ ਕੰਮ ਕਰਾਂ, ਕਿੰਨਾ ਗਾਹ ਪਿਆ ਪਿਆ।
ਤੇ ਚੱਲ ਫਿਰ ਮੈਂ ਜਾਣਾ ਖੇਤ ਨੂੰ।
ਠੀਕ ਹੈ ਜੀ, ਜਾ ਆਓ।
ਠੀਕ ਆ।
ਭੂਆ ਜੀ ਆ ਗਏ ਅੱਜ ਤਾਂ।
ਹੋਰ?
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਹੋ?
ਹਾਂਜੀ ਠੀਕ ਹੈ ਜੀ, ਤੁਸੀਂ ਠੀਕ ਹੋ?
ਹਾਂ ਠੀਕ ਆ, ਮੈਂ ਤਾਂ ਘੰਟਾ ਹੋ ਗਿਆ ਮੈਨੂੰ ਅੱਡੇ ਤੋਂ ਫੋਨ ਕਰਦੀ ਨੂੰ।
ਫੋਨ ਤਾਂ ਭੂਆ ਜੀ ਪਰਸ 'ਚ ਪਿਆ।
ਪਰਸ ਚੋਂ ਕਾਹਨੂੰ ਕੱਢਣਾ ਵੀ ਕਿਤੇ ਭੂਆ ਨਾ ਫੋਨ ਕਰ ਦੇਵੇ, ਭੂਆ ਲੈ ਵੀ ਆ ਲੈ ਜਾ ਕੇ ਭਾਈ, ਤਾਂ ਸਾਨੂੰ ਹੀ ਡਰ ਲੱਗਦਾ ਬਾਬਾ।
ਨਹੀਂ ਭੂਆ ਜੀ, ਡਰ ਕਿਉਂ ਲੱਗਦਾ ਹੈ?
ਆ ਵੀ ਭੂਆ ਫੋਨ ਨਾ ਕਰਦੇ।
ਤੁਹਾਨੂੰ ਦੱਸਿਆ ਤਾਂ ਹੈਗਾ ਵੀ ਅਸੀਂ ਵਿਆਹ ਗਏ ਹੋਏ ਸੀਗੇ, ਆ ਕੇ ਬਸ ਮੈਂ ਕੰਮ ਕਰਨ ਲੱਗੀ, ਪਰਸ 'ਚੋਂ ਕੱਢਿਆ ਨਹੀਂ ਮੋਬਾਈਲ।
ਅੱਛਾ ਚੱਲ।
ਹਾਂ, ਤੁਸੀਂ ਇੰਨੇ ਦਿੱਤੇ ਨਾ ਹੋਵੋ, ਮੈਂ ਪਾਣੀ ਲੈ ਕੇ ਆਉਣੀ ਆ।
ਆਹੋ, ਪਾਣੀ ਦੀ ਘੁੱਟ ਲਿਆ ਭਾਈ।
ਲਓ ਭੂਆ ਜੀ, ਪਾਣੀ ਪੀਓ।
ਹੋਰ ਮੁੰਡਾ ਕਿੱਧਰ ਗਿਆ?
ਉਹ ਖੇਤ ਗਏ ਨੇ ਭੂਆ ਜੀ ਗੇੜਾ ਮਾਰਨ।
ਅੱਛਾ, ਐਂ ਕਰ ਫਿਰ ਉਹਨੂੰ ਮੁੰਡੇ ਨੂੰ ਫੋਨ ਕਰਦੇ, ਮਿਲ ਜੂਗਾ ਮੈਨੂੰ ਆ ਕੇ।
ਮੈਂ ਕਰਦੀ ਹਾਂ ਭੂਆ ਜੀ ਫੋਨ।
ਲੈ ਭੂਆ ਆਈ ਬੈਠੀ ਐ।
ਹੋਰ ਭਾਈ, ਭੂਆ ਨੇ ਤਾਂ ਆਉਣਾ ਹੀ ਆ, ਭੂਆ ਹੁਣ ਭੂਆ ਦੇ ਪੇਕਿਆਂ ਦਾ ਘਰ ਆ, ਭੂਆ ਜਦ ਮਰਜ਼ੀ ਆਵੇ। ਆ ਗਿਆ।
ਮੱਥਾ ਟੇਕਣਾ ਭੂਆ। ਹਾਂ ਆ ਗਿਆ।
ਹਾਂ ਰਾਜੀ ਦਾ ਪੁੱਤ, ਹੋਰ ਠੀਕ ਆ?
ਹਾਂ ਠੀਕ ਆ, ਵਧੀਆ, ਤੂੰ ਦੱਸ।
ਹਾਂ ਵਧੀਆ, ਠੀਕ ਆ।
ਚੱਲ ਵਧੀਆ ਕੀਤਾ ਦਾ ਗੇੜਾ ਮਾਰ ਲਿਆ, ਮਿਲ ਗਈ ਨਾਲੇ ਆ ਕੇ।
ਹੋਰ ਤੂੰ? ਹੋਰ ਭਾਈ, ਮੇਰੇ ਪੇਕਿਆਂ ਦਾ ਘਰ ਆ, ਮੇਰਾ ਹੌਲ ਉੱਠਦਾ ਮਿਲਣ ਦਾ, ਫਿਰ ਮੈਂ ਤਾਂ ਆ ਜਾਂਦੀ ਆ।
ਲਾਹੌਰ ਭੂਆ ਜਿਵੇਂ ਮਰਜ਼ੀ ਆ ਜਾ, ਤੇਰਾ ਆਪਦਾ ਘਰ ਆ ਇਹ।
ਹਾਂ ਉਹੀ ਤਾਂ ਗੱਲ ਆ ਵੀ ਮੈਂ ਤਾਂ ਜਦੀ ਭੱਜੇ ਆਉਂਦੀ ਆ ਚੁੱਪ ਕਰਕੇ ਚੱਕ ਕੇ ਝੋਲਾ।
ਚੱਲ ਵਧੀਆ, ਚਾਹ ਪਾਣੀ ਪੀ ਲਿਆ?
ਹਾਂ ਪੀ ਲਿਆ ਬਸ, ਚਾਹ ਬਣਾਉਂਦੀ ਆ।
ਅੱਛਾ, ਹੁਣੇ ਆਈ ਤੀ ਅਜੇ?
ਹਾਂ ਕੀ ਬੈਠੀ ਆ, ਘੰਟਾ ਹੋ ਗਿਆ ਆ, ਤੇਰੀ ਬਹੂ ਫੋਨ ਵੀ ਨਹੀਂ ਚੱਕਦੀ ਹੈਗੀ।
ਫੋਨ ਇੱਧਰ ਉੱਧਰ ਪਿਆ ਹੋਊ ਕਿਤੇ, ਤਾਂ ਨਹੀਂ ਚੱਕਿਆ ਹੋਣਾ।
ਲੈ ਇੱਧਰ ਉੱਧਰ ਕੀ ਕਹਿੰਦੀ ਭੂਆ ਪਰਸ ਦਿੱਤੀ, ਉਹ ਪਰਸ 'ਚ ਰੱਖਣ ਨੂੰ ਲਏ ਨੇ ਨਪੁੱਤੇ ਦੇ, ਵੀ ਤੂੰ ਫੋਨ ਤਾਂ ਚੱਕ ਲੈ, ਉੱਥੋਂ ਮੈਂ ਤੁਰ ਕੇ ਆਈ ਆਂਗੀ, ਤੁਹਾਡੇ ਤਾਂ ਅੱਡੇ ਤਾਂ ਕੋਈ ਬੱਸ ਨਾ ਆਵੇ, ਕੁਝ ਹੋਰ ਨਾ ਆਵੇ।
ਚੱਲ ਕੋਈ ਨਹੀਂ ਭੂਆ, ਫਿਰ ਹੁਣ ਚੱਲ ਮੈਂ ਵੀ ਚਾਹ ਪਾਣੀ ਪੀ ਲਾਂ ਫਿਰ।
ਚੱਲ ਪੀ ਲੈ ਚੰਗਾ।
ਲਓ ਭੂਆ ਜੀ, ਚਾਹ ਪੀ ਲਓ।
ਇਹ ਖਾਲੀ ਚਾਹ ਹੀ ਦੇਤੀ ਕੁੜੇ, ਕੋਈ ਮਿੱਠਾ ਸੰਦਾ ਨਹੀਂ ਦਿੱਤਾ ਵਿਆਹ ਨੇ ਤੈਨੂੰ?
ਲਿਆਉਣੀ ਹੈ ਭੂਆ ਜੀ, ਪਹਿਲਾਂ ਚਾਹ ਤਾਂ ਫੜ ਲਓ।
ਚੱਲ ਠੀਕ ਆ।
ਆ ਲਓ ਭੂਆ ਜੀ, ਖਾ ਲਓ।
ਕਿਹੜਾ ਕੁੜੇ ਮਿੱਠਾ ਇਹ? ਨਪੁੱਤੇ ਦੇ ਨਿਰੀਆਂ ਤਾਂ ਗੱਠਾਂ ਨੇ ਵਿੱਚ ਇਹਦੇ ਗੁਲਾਬ ਜਾਮਣਾ ਦੇ ਤੇਰੇ ਪੇਕਿਆਂ ਦੇ। ਲੈ ਜਾ ਚੱਕ ਕੇ ਇਹਨੂੰ, ਮੈਂ ਨੀ ਖਾਣੀਆਂ ਹੈਗੀਆਂ, ਭੋਰਾ ਚੱਜ ਦੀਆਂ ਨਹੀਂ ਹੈਗੀਆਂ।
ਭੂਆ ਜੀ ਤੁਸੀਂ ਤਾਂ ਇੰਨੀਆਂ ਸਵਾਦ ਤਾਂ ਹੈਗੀਆਂ ਨੇ ਭੂਆ ਜੀ।
ਨਾ ਬਸ ਲੈ ਜਾ ਭਾਈ।
ਆ ਲਓ ਜੀ, ਚਾਹ ਪੀ ਲਓ।
ਲਿਆ ਫੜਾ। ਭੂਆ ਨੂੰ ਦਿੱਤੀ ਜਾ।
ਹਾਂਜੀ, ਦੇਤੀ ਜੀ ਭੂਆ ਜੀ ਨੂੰ। ਉਹਨੂੰ ਨਾਲ ਮਠਿਆਈ ਧਰੀ, ਲੱਗੀ ਨਿੰਦਣ, ਕਹਿੰਦੀ ਇਹ ਤਾਂ ਭੋਰਾ ਸਵਾਦ ਨਹੀਂ ਆ, ਗੁਲਾਬ ਜਾਮਣਾ ਚ ਗੱਠਾਂ ਨੇ, ਬਸ ਆਹੀ ਗੱਲਾਂ ਨਹੀਂ ਇਹਦੀਆਂ ਮੈਨੂੰ ਚੰਗੀਆਂ ਲੱਗਦੀਆਂ।
ਹੂੰ। ਉਹ ਚੱਲ ਕੋਈ ਨਹੀਂ, ਬੁੜੀਆਂ ਨੂੰ ਆਦਤ ਹੀ ਹੁੰਦੀ ਐ ਕਹਿਣ ਦੀ।
ਹੋਰ ਕੀ ਹੈ ਜੀ, ਪਤਾ ਨਹੀਂ ਇਹ ਇੰਨੀ ਹੈ, ਕਦੇ ਕਿਸੇ ਕੰਮ 'ਚ ਨੁਕਸ ਕੱਢੀ ਜਾਊਗੀ, ਕਦੇ ਕਿਸੇ ਚ ਕੱਢੀ ਜਾਊਗੀ।
ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ।
ਚਲੋ ਤੁਸੀਂ ਪੀ ਲਓ ਚਾਹ, ਮੈਂ ਕਰਾਂ ਕੰਮ।
ਠੀਕ ਹੈ।
ਚੱਲ ਗੇੜਾ ਕੱਢ ਕੇ ਆਉਣੀ ਆ ਉੱਧਰ ਮੈਂ ਰਾਣੀ ਕਿਤੇ। ਪ੍ਰੀਤ
ਹਾਂਜੀ ਭੂਆ ਜੀ।
ਪੁੱਤ, ਮੈਂ ਉੱਧਰ ਰਾਣੀ ਕੰਨੀ ਜਾ ਕੇ ਆਉਣੀ ਆਗੀ, ਨਾਲੇ ਮੇਰੇ ਆਉਂਦੀ ਨੂੰ ਦਾਲ ਸਬਜ਼ੀ ਕੋਈ ਚੱਜ ਦੀ ਧਰ ਲਈ।
ਅੱਛਾ, ਜਾ ਆਓ। ਚੰਗਾ ਭੂਆ ਜੀ, ਮੈਂ ਪਨੀਰ ਮੰਗਾ ਲੈਂਦੀ ਆ।
ਆਹੋ, ਤੈਨੂੰ ਪਤਾ ਮੈਨੂੰ ਦਾਲਾਂ ਦੂਲਾਂ ਨਹੀਂ ਪਸੰਦ, ਕਿਤੇ ਮੂੰਗੀ ਮਸਰੀ ਧਰ ਕੇ ਬਹਿ ਜੇ ਆਉਂਦੀ ਨੂੰ। ਬਣਾ ਲਈ ਭਾਈ ਰੋਟੀ ਸਬਜ਼ੀ?
ਬਣਾਉਣੀ ਆ ਭੂਆ ਜੀ, ਬਣਾਉਣੀ ਆ ਮੈਂ, ਬਹਿ ਜਾਓ ਤੁਸੀਂ ਤੇ।
ਹਜੇ ਬਣਾਉਣੀ ਆ, ਪੁੱਤ ਦਾ ਟਾਈਮ ਤਾਂ ਕਿਹੜਾ ਹੋਇਆ ਪਿਆ।
ਮੈਂ ਚਾਦਰ ਜੀ ਬਦਲਣ ਲੱਗ ਗਈ ਸੀਗੀ।
ਮੈਂ ਚਾਦਰ ਬਾਦ ਨੂੰ ਇਹ ਕਿਹੜਾ ਜ਼ਿਆਦਾ ਸੋਹਣੀ ਫਸਾਦੀ, ਹੁਣ ਕਿਹੜਾ ਪਸੰਦ ਆਏਗੀ ਚਾਦਰਾਂ ਨੂੰ।
ਕੋਈ ਨਾ ਭੂਆ ਜੀ, ਮੈਨੂੰ ਤਾਂ ਵਧੀਆ ਲੱਗਦੀ ਆ।
ਚੱਲ ਚੰਗਾ, ਅੱਧੀ ਰਾਤ ਖਵਾਊਗੀ ਰੋਟੀਆਂ ਤਾਂ ਹੁਣ। ਉਹ ਕਿਹੜੇ ਵੇਲੇ ਦੀ ਗਈ ਹੋਈ ਆ, ਹਜੇ ਤੱਕ ਕੁਛ ਨਹੀਂ ਹੋਇਆ ਇਹ ਤਾਂ।
ਆ ਇੱਥੇ ਆਈ ਹੋਈ ਆ। ਚੱਲ ਠੀਕ ਆ, ਕੋਈ ਨਹੀਂ, ਫਿਰ ਮੈਂ ਕਰ ਲੈਣਾ ਗੱਲ, ਕੋਈ ਨਹੀਂ। ਠੀਕ ਹੈ, ਚੰਗਾ, ਓਕੇ। ਆ ਲਿਆ ਪਾਣੀ।
ਆ ਲਓ ਜੀ ਪਾਣੀ। ਮੈਂ ਤਾਂ ਸਵੇਰ ਦੀ ਨਾ ਦੁਖੀ ਹੋਈ ਪਈ ਆ ਜਦੋਂ ਦੀ ਭੂਆ ਆਈ ਹੈ।
ਕਿਉਂ, ਕੀ ਹੋ ਗਿਆ?
ਉਹ ਤਾਂ ਇੰਨੀ ਗੁੱਸੇ ਹੋਈ ਜਾਂਦੀ ਹੈ, ਕਦੇ ਕਿਸੇ ਚੀਜ਼ 'ਚ ਨੁਕਸ ਕੱਢੀ ਜਾਂਦੀ ਹੈ, ਕਦੇ ਕੁਛ ਕਰੀ ਜਾਂਦੀ ਹੈ।
ਚੱਲ ਫੇਰ ਕੀ ਹੋ ਗਿਆ, ਭੂਆ ਲੱਗਦੀ ਆ ਆਪਣੀ, ਭੂਆ ਵਿਚਾਰੀ ਵੱਡੀ ਆ ਉਹ, ਉਸੇ ਦਾ ਘਰ ਹੈ ਉਹ, ਹੁਣ ਜਦੋਂ ਮਰਜ਼ੀ ਆਵੇ ਜਦੋਂ ਮਰਜ਼ੀ ਜਾਵੇ।
ਪਤਾ ਨਹੀਂ। ਨਹੀਂ, ਉਹ ਤਾਂ ਤੁਹਾਡੀ ਗੱਲ ਠੀਕ ਹੈ, ਪਰ ਜਿੰਨੀ ਐਤਕੀ ਗੁੱਸੇ ਹੈ ਇੰਨੀ ਤਾਂ ਕਦੇ ਹੈ ਨਹੀਂ ਸੀਗੀ, ਪਹਿਲਾਂ ਵੀ ਆਉਂਦੀ ਰਹੀ ਹੈ, ਅੱਜ ਤਾਂ ਉਹਦਾ ਸੁਭਾਅ ਹੀ ਕੁਛ ਬਦਲਿਆ ਪਿਆ।
ਉਹ ਮੈਂ ਦੱਸਦਾ ਕਿਉਂ ਬਦਲਿਆ ਹੋਇਆ। ਉਹ ਮੈਨੂੰ ਬਿੰਦਰ ਦਾ ਫੋਨ ਆਇਆ ਸੀ ਹੁਣ, ਉਹ ਕਹਿੰਦਾ ਵੀ ਮੇਰੀ ਮੰਮੀ ਤਾਂ ਲੜ ਕੇ ਵਾਗੀ, ਮਹਾ ਵੀ ਉਰੀ ਆਈ ਹੋਈ ਆ ਉਹ।
ਕੀ ਹੋ ਗਿਆ? ਅੱਛਾ ਜੀ। ਅੱਛਾ।
ਹਾਂ, ਕਹਿੰਦਾ ਚੱਲ ਕੋਈ ਨਹੀਂ, ਵੀ ਚੱਲ ਤੁਸੀਂ ਉਹਨੂੰ ਸਮਝਾ ਬੁਝਾ ਕੇ ਭੇਜ ਦਿਓ।
ਅੱਛਾ ਅੱਛਾ, ਤਾਂ ਹੀ ਫਿਰ ਉਹ ਐਂ ਖਿਜੀ ਪਈ ਹੈ।
ਆਹ ਗੱਲ ਆ, ਉਹ ਤਾਂ ਖਿਜੀ ਹੋਈ ਆ।
ਹਾਂ, ਤਾਂ ਗੁੱਸਾ ਕੱਢ ਰਹੀ ਹੈ।
ਹਾਂ, ਚੱਲ ਕੋਈ ਨਹੀਂ, ਮੈਂ ਲਾਉਣਾ ਫਿਰ ਭੂਆ ਤੇ ਸਕੀਮ ਕੋਈ।
ਜਿਵੇਂ ਮਰਜ਼ੀ ਕੋਈ ਸਕੀਮ ਲਾਓ, ਭੂਆ ਨੂੰ ਉਹਦੇ ਘਰੇ ਭੇਜੋ ਆਪਦੇ।
ਨਾ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਰਦਾ ਕੁਛ।
ਚਲੋ।
ਕਹਿੰਦੇ ਮੈਂ ਕਿਹਾ ਨਾ ਜਾ ਤੂੰ, ਬੱਸ ਕਰ।
ਨਾ ਨਾ, ਮੈਂ ਨਹੀਂ ਰਹਿਣਾ ਹੈਗਾ ਜੀ।
ਚੱਲ ਜਾ ਫਿਰ। ਆਹ ਰਹਿਣਾ ਨਹੀਂ, ਰਹਿਣਾ ਨਹੀਂ ਨਾਲੇ ਹੋਰ।
ਵੇ ਭਾਈ, ਆ ਕੀ ਰੌਲਾ ਜਿਹਾ ਪਾਈ ਜਾਂਦੇ ਆ ਤੁਸੀਂ?
ਭੂਆ ਕੀ ਦੱਸਾਂ, ਆ ਜਾ ਬਹਿ ਜਾ, ਮੈਂ ਦੱਸਦਾ ਤੈਨੂੰ।
ਮੈਂ ਤਾਂ ਪਈ ਤੀ ਅੰਦਰ, ਕੀ ਰੰਡ ਜੀ ਪਾਈ ਜਾਂਦੇ ਹੋ?
ਡੰਡ ਕਾਹਦੀ, ਉਹ ਲੜ ਕੇ ਬਾਗੀ ਨੂੰ ਤੇਰੀ।
ਹਾਂ ਪ੍ਰੀਤੀ?
ਹੋਰ।
ਕਿਉਂ?
ਉਹੀ ਬਸ ਮਾੜੀ ਮਾੜੀ ਗੱਲ ਪਿੱਛੇ।
ਲੈ ਲੈ ਦੱਸ, ਗੱਲ ਨੂੰ ਕੀ ਹੋ ਗਈ ਇੱਥੇ ਗੱਲ ਲੜਨ ਨੂੰ? ਨਾ ਤੂੰ ਰੋਕ ਲੈਂਦਾ ਪੁੱਤ ਫਿਰ ਉਹਨੂੰ।
ਭੂਆ ਰੋਕਿਆ ਬਥੇਰਾ ਦੀ, ਜੇ ਰੋਕੇ ਫੇਰ ਹੀ ਐ।
ਇਹ ਜੀ ਕਿਹੜੀ ਗੱਲ ਹੋ ਗਈ ਨੂੰ ਪੁੱਤੇ ਦੀ ਜਿਹੜਾ ਜਾਣ ਤੇ ਨਾਮ ਤੇ ਪਹੁੰਚ ਗਈ ਐਡੀ ਗੱਲ?
ਉਹ ਤਾਂ ਉਹੀ ਜਾਣੇ ਹੁਣ, ਜਦ ਗੱਲ ਦਾ ਨਹੀਂ ਪਤਾ ਆਪਾਂ ਨੂੰ ਤਾਂ, ਮੈਨੂੰ ਤਾਂ ਪਤਾ ਨਹੀਂ ਵੀ ਲੜੀ ਕਿਉਂ ਐ।
ਲੈ ਦੱਸ। ਨਾ ਦੱਸ, ਮੈਂ ਤਾਂ ਹਾਂ ਹੈਰਾਨ ਆ, ਮੈਂ ਤਾਂ ਠਾਲ ਦਿੰਦਾ ਤੂੰ ਫਿਰ, ਮੈਂ ਜਾਣ ਦਿੰਦੀ ਤੀ ਫਿਰ ਉਹਨੂੰ।
ਵੀ ਉਹਨੂੰ ਪੁੱਛਿਆ ਐ ਕੋਈ ਲੜ ਕੇ ਥੋੜੀ ਜਾਂਦਾ ਹੁੰਦਾ ਪੇਕਿਆਂ ਨੂੰ।
ਹਾਂ ਲੈ, ਪੇਕੀ ਚੁੱਪ ਕਰਕੇ ਤੁਰ ਗਈ ਵੀ ਲੜ ਕੇ ਜਾਂਦੇ ਹੁੰਦੇ ਪੇਕੀ ਤਾਂ ਖੁਸ਼ੀ ਖੁਸ਼ੀ ਜਾਂਦੇ ਹੁੰਦੇ ਨੇ।
ਗੱਲ ਤਾਂ ਉਹੀ ਐ।
ਹਾਂ ਨਾ ਉਹਨੂੰ ਹੁਣ ਪਤਾ ਤਾਂ ਹੈਗਾ ਚੰਗਾ ਭਲਾ ਵੀ ਕੰਮ ਧੰਦੇ ਦਾ ਪਿੱਛੇ ਦੱਸ ਸਰਦਾ ਨਹੀਂ ਹੈਗਾ।
ਉਹ ਗੱਲ ਤਾਂ ਆਹੀ ਐ ਭੂਆ, ਚੱਲ ਜੇ ਇੰਨੀ ਸੋਚ ਵਾਲੀ ਹੋਵੇ।
ਹਾਂ ਚੁੱਪ ਕਰਕੇ ਤੁਰ ਗਈ, ਲੈ ਹੱਦ ਹੋ ਗਈ ਆ ਤਾਂ ਭਾਈ।
ਹਾਂ ਚੱਲ ਚੰਗਾ ਭੂਆ, ਫਿਰ ਮੈਂ ਤਾਂ ਹੁਣ ਖੇਤ ਜਾਣਾ। ਭੂਆ ਮਗਰੋਂ ਫਿਰ ਰੋਟੀ ਪਾਣੀ ਬਣਾ ਲਈ ਹੁਣ ਭਾਈ ਆਪਣਾ, ਫਿਰ ਆਪਾਂ ਭੂਆ ਭਤੀਜੇ ਖਾ ਲਾਂਗੇ ਦੋਨੇ।
ਅੱਛਾ
ਚੰਗਾ ਠੀਕ ਹੈ।
ਚੱਲ ਠੀਕ ਆ ਭਾਈ, ਕਰ ਲੂੰਗੀ। ਆ ਨਵਾਂ ਜੱਬ ਖਾਨਾ ਪੈ ਗਿਆ। ਦੱਸ, ਨੋਹ ਨਾਲ ਰੋਟੀਆਂ ਪਿੱਛੇ ਤਾਂ ਉੱਥੇ ਲੜਾਈ ਤੀ ਆ, ਹੁਣ ਫੇਰ ਗਲ ਪੈ ਗਈਆਂ ਮੇਰੇ ਰੋਟੀਆਂ ਲਾਉਣੀਆਂ। ਦੱਸ ਆ ਉਹਦਾ ਕੀ ਪਤਾ ਉਹ ਇੱਥੇ ਮਹੀਨਾ ਨਾ ਮੁੜੇ, ਹੁਣ ਮੈਂ ਇੱਥੇ ਮਹੀਨੇ ਹੀ ਭਾਂਡੇ ਮਾਂਜੀ ਜਾਊਂ ਇਹਨਾਂ ਦੇ ਬੈਠੀ। ਦੱਸ ਲੈ, ਇੱਥੇ ਕਿਹੜਾ ਕੰਮ ਕਰੂਗਾ? ਹਾਂ ਸਾਰਾ ਕੰਮ ਮੇਰੇ ਗਲ ਪਾ ਕੇ ਤੁਰ ਗਈ ਮਹਾਰਾਣੀ ਆਪ ਮੌਜ ਨਾਲ। ਇਹ ਤੋਂ ਬਿਹਤਰ ਤਾਂ ਮੈਂ ਆਪਦੇ ਉੱਥੇ ਹੀ ਠੀਕ ਆ, ਹੁਣ ਇੱਥੇ ਵੀ ਸਾਰਾ ਕਰਨਾ ਪਊਗਾ ਮੈਨੂੰ। ਲਾਉਣੀ ਆ ਸਕੀਮ, ਕਹਿਣੀ ਆ ਮੁੰਡੇ ਨੂੰ ਵੀ ਮੈਂ ਤਾਂ ਜਾਣਾ ਭਾਈ, ਸਾਡਾ ਤਾਂ ਸਰਦਾ ਨਹੀਂ। ਤੇ ਭਾਈ ਹੈਪੀ ਕਿੱਧਰ ਵਗ ਗਿਆ?
ਹਾਂ ਭੂਆ ਆਉਣਾ।
ਆ ਜਾ।
ਨਾ ਤੈਂ ਭੂਆ ਆਹ ਲਿਫਾਫਾ ਕਿੱਧਰ ਚੱਕ ਲਿਆ?
ਮੈਂ ਭਾਈ ਮੇਰੀ ਗੱਲ ਸੁਣ, ਹੁਣ ਮੈਂ ਜਾਨੀ ਆ ਹੋਰ ਪਿੰਡ ਜਾਨੀ ਆ, ਮੇਰਾ ਹੁਣ ਜਵਾਕਾਂ ਵੀ ਨਾ ਜੀ ਨਹੀਂ ਲੱਗਦਾ।
ਅੱਛਾ, ਕਿੱਥੇ ਪਿੰਡ? ਕਿਉਂ ਉਰੇ ਹੋਰ ਰਹਿੰਦੀ 2-4 ਦਿਨ।
ਨਹੀਂ ਨਹੀਂ, ਹੁਣ ਸਾਡੇ ਡੰਗਰਾਂ ਪਸ਼ੂਆਂ ਦਾ ਵੀ ਨਹੀਂ ਸਰਦਾ ਮਾਂ, ਤੈਨੂੰ ਪਤਾ ਵੀ ਔਖਾ।
ਉਹ ਭੂਆ ਮਸਾਂ ਮਸਾਂ ਤਾਂ ਆਈ ਤੀ, ਤੂੰ ਦੇਖ ਲੈ।
ਨਹੀਂ ਹੁਣ ਤੂੰ ਆਪਦੀ ਬਹੂ ਨੂੰ ਬੁਲਾ ਭਾਈ ਘਰੇ, ਮੈਂ ਤਾਂ ਜਾਨੀ ਆ, ਮੇਰਾ ਤਾਂ ਤੈਨੂੰ ਪਤਾ ਵੀ ਮਾਂਗਰ ਬਹੁਤ ਔਖਾ, ਕਈ ਦਿਨ ਹੋ ਗਏ ਸੁੱਖ ਨਾ ਆਈ ਨੂੰ ਮੈਨੂੰ ਹੁਣ।
ਅੱਛਾ ਚੱਲ ਦੇਖ ਲੈ, ਮਰਜ਼ੀ ਆ ਭੂਆ ਤੇਰੀ।
ਹਾਂ ਮੈਨੂੰ ਤਾਂ ਹੁਣ ਜਾਣਾ ਹੀ ਪਊਗਾ ਭਾਈ, ਸਰਨਾ ਨਹੀਂ। ਚੱਲ ਠੀਕ ਆ ਫਿਰ ਪੁੱਤ, ਫਿਰ ਮੈਂ ਜਾਨੀ ਆ।
ਚੱਲ ਠੀਕ ਆ ਭੂਆ, ਚੰਗਾ।
ਚੱਲ ਤੂੰ ਉਹਨੂੰ ਬੁਲਾ ਲੈ ਫੋਨ ਕਰਕੇ, ਨਹੀਂ ਆਪ ਜਾ ਕੇ ਲਿਆਈ।
ਨਾ ਕੋਈ ਨਹੀਂ, ਦੇਖ ਲੈਂਦਾ ਮੈਂ।
ਆਹੋ ਚੱਲ ਠੀਕ ਆ।
ਵਾਹ ਨਹੀਂ ਤੇਰੇ ਭੂਆ, ਹੁਣ ਕੰਮ ਕਰਨਾ ਪੈ ਗਿਆ, ਹੁਣ ਪਿੰਡ ਨੂੰ ਚੱਲ ਪਈ। ਚੱਲ ਉਹਨੂੰ ਲਾਉਣ ਦੇ ਪਹਿਲਾਂ ਤਾਂ ਫੋਨ। ਹੈਲੋ,
ਹਾਂਜੀ।
ਉਹ ਭੂਆ ਤਾਂ ਬਾਗੀ, ਹੁਣ ਆਪ ਆ ਜਾ ਤੂੰ ਇੱਧਰ ਨੂੰ।
ਸੱਚੀ ਚਲੀ ਗਈ?
ਹਾਂ ਹਾਂ, ਹੋਰ ਹੋਰ, ਉਹ ਤਾਂ ਬਾਗੀ ਹੁਣ।
ਫੇਰ ਆਪਣੀ ਤਾਂ ਸਕੀਮ ਕੰਮ ਆ ਗਈ ਫਿਰ।
ਹਾਂ ਇਹ ਤਾਂ ਗੱਲ ਹੈਗੀ ਆ।
ਹਾਂ, ਬਸ ਮੈਂ ਆਉਂਦੀ ਹਾਂ ਜੀ ਫਿਰ।
ਚੱਲ ਠੀਕ ਆ, ਹੁਣੀ ਆ ਜੀ।
ਠੀਕ ਹੈ ਜੀ।
ਠੀਕ ਹੈ, ਚੰਗਾ।
ਓਕੇ।
ਆ ਗਏ ਫਿਰ ਹੈ?
ਹਾਂਜੀ, ਚਲੀ ਗਈ ਭੂਆ ਫਿਰ ਹੈ?
ਹਾਂ, ਭੂਆ ਤਾਂ ਫਿਰ ਦੂਜੇ ਦਿਨ ਹੀ ਬਾਗੀ ਜਦੋਂ ਆਪਾਂ ਲੜਿਆ।
ਅੱਛਾ।
ਜਦੇ ਤੂੰ ਗਈ ਆ, ਤੂੰ ਦੂਜੇ ਦਿਨ ਹੀ ਬੈਗ ਚੱਕ ਕੇ ਕਹਿੰਦੀ ਮੈਂ ਤਾਂ ਜਾਂਦੀ ਆ ਪਿੰਡ ਨੂੰ।
ਲੈ, ਬੜੀ ਚਲਾਕ ਨਿਕਲੀ।
ਹੋਰ ਮਾਲਾ, ਚੱਲ ਆਪਣੀ ਤਾਂ ਸਕੀਮ ਕੰਮ ਕਰ ਗਈ।
ਹਾਂ, ਇਹ ਤਾਂ ਹੈਗਾ, ਚੱਲ ਸ਼ੁਕਰ ਹੈ ਸੱਚੀ, ਹੁਣ ਤਾਂ ਮੈਂ ਤਾਂ ਨੱਕ 'ਚ ਦਮ ਕਰਤਾ ਉਹਨੇ 2 ਘੰਟੇ ਦੇ ਵਿੱਚ।
ਹੋਰ ਹੋਰ। ਗੱਲ ਤਾਂ ਉਹੀ ਦੀ, ਤਾਂ ਹੀ ਤਾਂ ਫਿਰ ਸਕੀਮ ਲਾਈ ਤੀ ਵੀ ਚੱਲ ਵਗ ਜੇ, ਨਹੀਂ ਭੂਆ ਨੂੰ ਐ ਕੌਣ ਤੋਰਦਾ ਹੁੰਦਾ ਘਰੋਂ ਹੈ।
ਉਹੀ ਤਾਂ ਹੈ, ਆਵੇ ਜੀ ਸੱਦ ਕੇ ਆਵੇ, ਪਰ ਆਈ ਥੋੜੀ ਹੈ ਵੀ ਹੁਣ ਹਰੇਕ ਕੰਮ 'ਚ ਨੁਕਸ ਕੱਢੀ ਜਾਵੇ।
ਹਾਂ,
ਉਹ ਤਾਂ ਬਸ ਸਰਿਆ ਪਿਆ ਸੀਗਾ ਭੂਆ ਦਾ।
ਚੱਲ ਕੋਈ ਨਹੀਂ, ਚੱਲ ਹੁਣ ਤੂੰ ਆ ਗਈ, ਆਪਦਾ ਸਾਂਭ ਕਰ ਤੇ ਬਣਾ ਚਾਹ ਚੂ।
ਠੀਕ ਹੈ ਜੀ, ਮੈਂ ਬਣਾਉਣੀ ਆ।
ਠੀਕ ਹੈ।